ਅੱਜ ਮੈਂ ਸਪੈਸ਼ਲ ਆਇਆ ਹਾਂ ਰੋਡ ਦੇ ਉੱਪਰ ਅਸੀਂ ਦੇਖ ਰਿਹਾ ਕਿ ਸਭਾ ਦੇ ਦੇ ਰੌਣ ਵਾਲੇ ਨੇ ਔਰ ਬਿਹਤ ਖਾਸ ਹੀ ਰੋਡ ਹੈ ਕਿਉਂਕਿ ਪੂਰੇ ਮਾਲਵੇ ਨੂੰ ਫਤਿਹਗੜ੍ਹ ਸਾਹਿਬ ਦੇ ਨਾਲੇ ਜੋੜਦੀ ਹੈ ਇਹਨੂੰ ਪੰਜਾਬ ਦੇ ਵਿੱਚ ਸੜਕਾਂ ਦਾ ਜਿਹੜਾ ਨਿਰਮਾਣ ਹੋ ਰਿਹਾ ਪੂਰੇ ਪੰਜਾਬ 'ਚ ਲਗਭਗ 43000 ਕਿਲੋਮੀਟਰ ਸੜਕਾਂ ਦਾ ਨਿਰਮਾਣ ਹੋ ਰਿਹਾ ਹੈ ਲਿੰਕ ਰੋਡਾਂ ਵੱਡੀਆਂ ਰੋਡਾਂ ਇਹ ਰੋਡ ਜਿਹੜੀ ਹੈ ਪਟਿਆਲਾ ਸ੍ਰੀ ਹਰਿਮੰਦਰ ਸਾਹਿਬ ਰੋਡ ਲੱਗਾ ਜੋ ਕਦਮ ਹੈ ਵੀ ਮੇਰੀ ਜਿੰਨੀ ਉਮਰ ਹੋ ਗਈ ਮੈਂ ਅੱਜ ਤੱਕ ਆਪਣੀ ਉਮਰ ਦੇ ਵਿੱਚ ਨਾ ਹੀ ਕਦੇ ਸੁਣਿਆ ਸੀ ਵੀ ਕੋਈ ਸੀਐਮ ਫਲਾਈਂਗ ਸਕੁਐਡ ਹੁੰਦੀ ਹੈ ਵੀ ਜਿਹੜੀ ਸੜਕਾਂ ਦਾ ਨਿਰੇਖਣ ਕਰਦੀ ਹੈ ਬਣਨ ਤੋਂ ਬਾਅਦ ਨਾ ਹੀ ਕਦੇ ਉਹਦੀ ਵਰਕਿੰਗ ਦੇਖੀ ਸੀ ਵੀ ਕੋਈ ਐਦਾਂ ਦੀ ਸੀਐਮ ਫਲਾਈਂਗ ਸਕੁਐਡ ਹੈ ਵੀ ਜਿਹੜੀ ਬਣਨ ਤੋਂ ਬਾਅਦ ਸੜਕਾਂ ਦੀ ਨਿਰੇਖਣ ਕਰਦੀ ਹੈ ਭਾਵੇਂ ਕਿ ਠੇਕੇਦਾਰਾਂ ਦੇ ਕੰਮ ਦੇ ਉੱਤੇ ਨਿਗਰਾਨੀ ਕਰਦੀ ਹੈ ਵੀ ਕੋਈ ਨਿਗਰਾਨ ਹੈਗਾ ਇਹਦੇ ਉੱਤੇ ਨਹੀਂ ਅਸੀਂ ਤਾਂ ਅੱਜ ਤੱਕ ਸਾਰੀ ਉਮਰ ਇਹੀ ਸੁਣਿਆ ਵੀ ਠੇਕੇਦਾਰ ਨੇ ਸੜਕ ਬਣਾਤੀ ਵੀ ਮੁੜ ਕੇ ਕੋਈ ਚੈੱਕ ਕਰਨ ਵਾਲਾ ਉਹਦਾ ਵਾਲੀ ਵਾਰਸ ਨਹੀਂ ਹੈ ਵੀ ਅਫਸਰ ਤੇ ठेकेदार ਦੀ ਮਿਲੀ ਭੁਗਤ ਨਾਲ ਹਮੇਸ਼ਾ ਸੜਕਾਂ ਬਣਦੀਆਂ ਰਹੀਆਂ ਤੇ ਟੁੱਟਦੀਆਂ ਰਹੀਆਂ ਆਪਣੀ ਤੈ ਸਮੇਂ ਸੀਮਾ ਤੋਂ ਪਹਿਲਾਂ ਸੜਕ ਟੁੱਟ ਜਾਂਦੀ ਹੈ ਦੇਖੋ ਸਾਡੇ ਕੋਲ ਬਹੁਤ ਲੋਕ ਆਉਂਦੇ ਆਂ ਦਰਸ਼ਕ ਆਉਂਦੇ ਆਂ ਜਾਂ ਮਤਲਬ ਸ਼ਖਸੀਅਤਾਂ ਆਉਂਦੀਆਂ ਜਿਨ੍ਹਾਂ ਨਾਲ ਅਸੀਂ ਪੋਡਕਾਸਟ ਕਰਦੇ ਆਂ ਉਹ ਕਈ ਵਾਰੀ ਮੁੱਖ ਮੰਤਰੀ ਸਾਹਿਬ ਦੇ ਖਿਲਾਫ ਵੀ ਬੋਲਦੀਆਂ ਉਹ ਆਈ ਹੋਈ ਸ਼ਖਸੀਅਤਾਂ ਦੇ ਨਿੱਜੀ ਵਿਚਾਰ ਹੁੰਦੇ ਆ ਸਾਡੇ ਨਿੱਜੀ ਵਿਚਾਰ ਨਹੀਂ ਆ ਅਸੀਂ ਕੋਈ ਨਹੀਂ ਹੁੰਦੇ ਕਿਸੇ ਨੂੰ ਜੱਜ ਕਰਨ ਵਾਲੇ ਵੀ ਅਸੀਂ ਕਿਸੇ ਨੂੰ ਜੱਜ ਕਰ ਸਕੀਏ ਪਰ ਜਿਹੜਾ ਕੰਮ ਕਿਸੇ ਦਾ ਛਲਾਗਾ ਯੋਗ ਹੈ ਉਹਦੀ ਛਲਾਗਾ ਕਰਨੀ ਵੀ ਚਾਹੀਦੀ ਤੇ ਕਰਨੀ ਬਣਦੀ ਵੀ ਹੈ ਜਿਹੜਾ ਭਗਵੰਤ ਮਾਨ ਦਾ ਮੁੱਖ ਮੰਤਰੀ ਪੰਜਾਬ ਦਾ ਇਹ ਸੜਕਾਂ ਦਾ ਨਿਗਰਾਨੀ ਕਰਨ ਵਾਲਾ ਕੰਮ ਹੈ ਇਹ ਵਾਕਈ ਛਲਾਗਾ ਯੋਗ ਹੈ ਮੈਂ ਆਪਣੀ ਉਮਰ ਦੇ ਵਿੱਚ ਨਾ ਹੀ ਇਹ ਜੀਆਂ ਵਧੀਆ ਮਟੀਰੀਅਲ ਦੀਆਂ ਸੜਕਾਂ ਬਣਦੀਆਂ ਦੇਖੀਆਂ ਨਾ ਹੀ ਕਦੇ ਸੁਣੀਆਂ ਸੀ ਵੀ ਇੰਨਾ ਵਧੀਆ ਮਟੀਰੀਅਲ ਮੇਰੇ ਇਵਨ ਇੱਕ ਦੋ ਮਤਲਬ ਦੋਸਤ ਹੈ ਜਿਹੜਾ ਇਹ ਸੁਪਰਡੈਂਟ ਆ ਪੀਡਬਲੂਡੀ ਚ ਉਹ ਕਹਿੰਦਾ ਵੀ ਇਸ ਵਾਰ ਇੰਨੀ ਕੁ ਸਖਤੀ ਹੈ ਠੇਕੇਦਾਰਾਂ ਦੇ ਉੱਤੇ ਇੰਨੀ ਕੁ ਪੈਣੀ ਨਜ਼ਰ ਹੈ ਸਰਕਾਰ ਦੀ ਪੀਡਬਲੂਡੀ ਡਿਪਾਰਟਮੈਂਟ ਦੀ ਵੀ ਕੋਈ ਠੇਕੇਦਾਰ ਨੂੰ ਵੀ ਥੇਲੇ ਦੀ ਗੜਬੜੀ ਨਹੀਂ ਕਰਨ ਦਿੱਤੀ ਜਾ ਰਹੀ ਕਿਉਂਕਿ ਅਫਸਰਾਂ ਨੂੰ ਵੀ ਕਿਹਾ ਪੂਰੀ ਤਾਕੀਦ ਹੈ ਚੀਫ ਮਿਨਿਸਟਰ ਸਾਹਿਬ ਵੱਲੋਂ ਵੀ ਕੋਈ ਬੰਦਾ ਕਮਿਸ਼ਨ ਨਹੀਂ ਲਏਗਾ ਜੇਕਰ ਠੇਕੇਦਾਰ ਤੋਂ ਕੋ ਕਮਿਸ਼ਨ ਨਹੀਂ ਲਏਗਾ ਤਾਂ ਉਹੀ ਮਟੀਰੀਅਲ ਵਧੀਆ ਲੱਗੇਗਾ ਕਿਉਂਕਿ ਦੇਖੋ ਤੇਲ ਤਾਂ ਤਿਲਾਂ ਚੋਂ ਹੀ ਨਿਕਲਦਾ ਜੇ ਕੋਈ ਬੰਦਾ ਕਮਿਸ਼ਨਾ ਲਏਗਾ ਤੇ ਉਹ ਪੈਸਾ ਸੜਕ ਬਣਾਉਣ ਵਾਲੇ ਪੈਸੇ ਤੋਂ ਵਿੱਚੋਂ ਯੂਟਿਲਾਈਜ਼ ਹੋਣਾ ਹੈ ਜਿਨੇ ਵੀ ਕੋਈ ਕਮਿਸ਼ਨ ਦੇਣੀ ਹੈ ਭਾਵੇਂ ਕੋਈ ਵਪਾਰੀ ਹੈ ਉਹਨੇ ਉੱਥੋਂ ਹੀ ਪੈਸਾ ਕੱਢਣਾ ਹੈ ਸ਼ਾਇਦ ਇਹੀ ਪੋਜ਼ਿਟਿਵ ਪੁਆਇੰਟ ਹੈ ਵੀ ਸੜਕਾਂ ਇਸ ਵਾਰ ਵਧੀਆ ਬਣ ਰਹੀਆਂ ਪੈਸਾ ਭਾਵੇਂ ਵੀ ਸੈਂਟਰ ਸਰਕਾਰ ਦੇ ਰਹੀ ਹੈ ਜਾਂ ਪੰਜਾਬ ਸਰਕਾਰ ਦੇ ਰਹੀ ਹੈ ਪਰ ਬਣ ਸਰਕਾਰ ਪੰਜਾਬ ਸਰਕਾਰ ਦੀ ਦੇਖਰੇਖ ਤੇ ਦਿਸ਼ਾ ਨਿਰਦੇਸ਼ ਹੇਠ ਹੈ